ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਿੰਡ ਮਾਂਡੀ ਤੋਂ ਜੀ ਸੇਵਾ ਆਈ ਸੀ ਪਿੰਡ ਗੱਗੋਮਾਹਲ ਅੰਮ੍ਰਿਤਸਰ ਦੇ ਵਿੱਚ, ਜੋ ਮੇਰੇ ਵੀਰ ਗੋਪੀ ਗੱਗੋਮਾਹਲ ਇਹ ਨਾਲ ਲੱਗ ਕੇ ਜਿਨ੍ਹਾਂ ਪਰਿਵਾਰਾਂ ਕੋਲ, ਜ਼ਰੂਰਤਮੰਦ ਕੋਲ ਨਹੀਂ ਸਮਾਨ ਪਹੁੰਚਿਆ, ਜਿਨ੍ਹਾਂ ਦੇ ਡੰਗਰ ਭੁੱਖੇ ਮਰ ਰਹੇ ਆ ਜੀ ਤੂੜੀ ਤੋਂ, ਉਹਨਾਂ ਨੂੰ ਤੂੜੀ ਦਿੱਤੀ, ਜਿਨ੍ਹਾਂ ਨੂੰ ਚੋਕਰ ਦੇਣਾ ਸੀ ਉਹਨਾਂ ਨੂੰ ਚੋਕਰ ਦਿੱਤੀ, ਜਿਨ੍ਹਾਂ ਨੂੰ ਫੀਡ ਦੇਣੀ ਸੀ ਜੀ ਫੀਡ ਦਿੱਤੀ, ਜਿਨ੍ਹਾਂ ਕੋਲ ਰਾਸ਼ਨ ਨਹੀਂ ਸੀ ਜੀ ਉਹਨਾਂ ਨੂੰ ਰਾਸ਼ਨ ਦਿੱਤਾ। ਜੋ ਕਿ ਆਹ ਸਾਰੇ ਵੀਰ ਭਰਾਵਾਂ ਨੇ ਰਲ ਕੇ ਸੇਵਾ ਕੀਤੀ ਜੀ, ਬਹੁਤ ਖੁਸ਼ੀ ਹੋਈ ਜੀ। ਅਸੀਂ ਰਾਸ਼ਨ ਪਹੁੰਚਾਇਆ ਜ਼ਰੂਰਤਮੰਦ ਸੌਦਿਆਂ, ਜਿਨ੍ਹਾਂ ਨੂੰ ਦੇਣਾ ਸੀ ਜੀ, ਉਹਨਾਂ ਕੋਲ ਰਾਸ਼ਨ ਨਹੀਂ ਜਾਂਦਾ ਸੀ ਜੀ, ਉਹਨਾਂ ਨੂੰ ਰਾਸ਼ਨ ਦਿੱਤਾ। ਬਾਕੀ ਸਾਡੇ ਗੋਪੀ ਵੀਰ ਨਾਲ ਲੱਗ ਕੇ ਸੇਵਾ ਕਰਵਾ ਰਹੇ ਸੀ, ਅਸੀਂ ਇਹਨਾਂ ਦੇ ਨਾਲ ਆਏ ਹਾਂ ਜੀ, ਇਹ ਸਾਡੇ ਨਾਲ ਤੁਰੇ ਸੀ ਜੀ। ਬਾਕੀ ਗੋਪੀ ਵੀਰ ਬੋਲਣਗੇ, ਜੋ ਕਿ ਬੋਲੋ ਗੋਪੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਇਹ ਬਹੁਤ ਵਧੀਆ ਉਪਰਾਲਾ ਜੀ, ਜਿਹੜੇ ਦੂਸਰੀਆਂ ਸਟੇਟਾਂ ਤੋਂ ਆਪਣੇ ਵੀਰ ਆ ਰਹੇ ਆ, ਬਹੁਤ ਵਧੀਆ ਗੱਲ ਹੈ। ਇੰਨੀ ਦੂਰ ਤੋਂ ਇੰਨੀ ਵਧੀਆ ਸੇਵਾ ਲੈ ਕੇ ਆ ਰਹੇ ਆ ਜੇ। ਤੇ ਮੇਰੇ ਇੱਕ ਜਿਹੜੇ ਇੱਕ ਸੱਦੇ ਤੇ ਆਏ ਆ, ਜਿਨ੍ਹਾਂ ਨੂੰ ਚੋਕਰ ਤੇ ਹੋਰ ਪਸ਼ੂਆਂ ਦਾ ਚਾਰਾ ਦੀ ਜ਼ਰੂਰਤ ਸੀ, ਉਹਨਾਂ ਦੇ ਜ਼ਰੂਰਤਮੰਦਾਂ ਦੇ ਘਰੇ ਜਿਹੜਾ ਵਾ ਪਸ਼ੂ ਤੇ ਪਸ਼ੂਆਂ ਦਾ ਚਾਰਾ ਪਹੁੰਚਾਇਆ, ਤੇ ਜਿਨ੍ਹਾਂ ਦੇ ਘਰੇ ਰਾਸ਼ਨ ਦੀ ਲੋੜ ਸੀ ਉਹਨਾਂ ਨੂੰ ਰਾਸ਼ਨ ਪਹੁੰਚਾਇਆ। ਜਿੱਥੇ ਅਜੇ ਤੱਕ ਕੋਈ ਵੀ ਟਰਾਲੀ ਜਾਂ ਕੋਈ ਰਾਸ਼ਨ ਵਾਲੀ ਜਾਂ ਕੁਝ ਵੀ ਪਸ਼ੂਆਂ ਦਾ ਚਾਰਾ ਨਹੀਂ ਪਹੁੰਚਿਆ, ਪਾਣੀ ਹੁਣ ਜਿਹੜਾ ਥੋੜ੍ਹਾ ਲੱਥਾ ਸੀ, ਇਸ ਕਰਕੇ ਜਿਹੜਾ ਉਹਨਾਂ ਦੇ ਘਰਾਂ ਵਿੱਚ ਰਾਸ਼ਨ ਪਹੁੰਚਾਇਆ ਤੇ ਪਸ਼ੂਆਂ ਦਾ ਚਾਰਾ ਪਹੁੰਚਾਇਆ। ਤੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਜਿਹੜਾ ਸਾਡੇ ਕੋਲ ਆਏ, ਇਹਨਾਂ ਦਾ ਜਿਹੜਾ ਦੇਣ ਅਸੀਂ ਕਦੀ ਵੀ ਜ਼ਿੰਦਗੀ 'ਚ ਨਹੀਂ ਦੇ ਸਕਦੇ।
ਇੰਨਾ ਕੁਝ ਪਹੁੰਚਾਉਣ ਡਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।